ਲੋ ਵੀ ਅੱਜ ਸਾਡੇ ਪਿੰਡ ਲੰਘ ਰਹੀ ਹੈ ਬੈਂਡ ਬਾਜੇ ਵਾਲਿਆਂ ਦੀ ਪਰੇਡ। ਜਾਣੀ ਕਿ ਮੇਨ ਡੋਨੇਸ਼ਨ ਵਾਸਤੇ ਨਾ ਕਰ ਰਹੇ ਆ ਆਪਣੇ। ਆ ਵੀ ਬਲੱਡ ਡੋਨੇਸ਼ਨ ਲਈ ਲੋਕਾਂ ਨੂੰ ਦੱਸ ਰਹੇ ਵੀ ਕਰਨਾ ਚਾਹੀਦਾ। ਇੱਦਾਂ ਚੱਲ ਰਿਹਾ। ਹਾਂ, ਲਗਭਗ ਸਾਰਾ ਪਿੰਡ ਘੁੰਮਣਾ ਇਹਨਾਂ ਨੇ ਨਾ, ਸਾਰੇ ਪਿੰਡ ਦੇ ਵਿੱਚ ਨੂੰ ਹੋ ਕੇ ਜਾਣਾ ਹਨਾ। ਵਧੀਆ ਸੋਚ ਇਹਨਾਂ ਦੀ ਇਹ ਵੀ ਹਨਾ, ਵੀ ਆਪਾਂ ਨੂੰ ਬਲੱਡ ਡੋਨੇਸ਼ਨ ਕਰਨਾ ਚਾਹੀਦਾ। ਇਹ ਤਕਰੀਬਨ ਲਗਭਗ ਹਰੇਕ ਪਿੰਡ 'ਚ ਕਰਦੇ ਆ ਇਹ ਇੱਦਾਂ। ਹੈਂ? ਉਹਦੇ ਡੋਗੀ ਕਿੱਡਾ ਬੜਾ ਦੇਖ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਆਪਾਂ। ਹਾਂ, ਸਾਡੇ ਫੇਸਤਾ ਆਇਆ ਤਾਂ। ਲੋ ਜੀ, ਅਸੀਂ ਫੇਸਤਾ ਦੇਖਣਾ ਸੀ, ਫੇਸਤਾ ਥੋੜਾ ਹੀ ਦੇਖੋ ਯਾਰ। ਹਾਂ ਪੁੱਤ। ਹਾਂ, ਘਰ ਵੱਲ ਨੂੰ ਲੰਘ ਗਏ ਪੁੱਤ ਆਪਣੇ। ਹਾਂ, ਉਹ ਸਾਰੇ ਪਿੰਡ 'ਚ ਘੁੰਮਣਾ ਪੁੱਤ ਉਹਨਾਂ ਨੇ। ਹਾਂ, ਸਾਰੇ ਪਿੰਡ 'ਚ ਘੁੰਮਣਾ ਉਹਨਾਂ ਨੇ। ਆਪਾਂ ਲੇਟ ਹੋ ਗਏ ਥੋੜਾ। ਦੇਖੋ, ਇਹਨਾਂ ਨੇ ਝੰਡੀਆਂ ਝੁੰਡੀਆਂ ਜਿਹੀਆਂ ਲਾਈਆਂ ਵੀ ਇੱਥੇ ਨਾ, ਬਹੁਤ ਸੋਹਣੀ ਸਜਾਵਟ ਕਰੀ ਹੋਈ ਸੀ। ਹਾਂਜੀ, ਹਾਂਜੀ, ਸਾਰਾ ਪਿੰਡ ਪੁੱਤ। ਸਮਾਂ ਤਾਂ ਇੱਧਰ ਨੂੰ ਜਾਣਾ, ਜੋਬਨ ਤਾਂ ਇੱਧਰ ਨੂੰ ਜਾਣਾ, ਓਕੇ। ਹਾਂ, ਜਿਹੜਾ ਜਿਹੜਾ ਉਰੇ ਪਹਿਲਾਂ ਆਊਗਾ vinto ਹੋਊਗਾ, ਠੀਕ ਹੈ। Uno, due, tre, via. ਰਸਮ। ਚੱਲ ਤੂੰ ਆ ਜਾ, ਉੱਧਰ ਨੂੰ ਘੁੰਮ ਕੇ ਆ ਜਾ ਪੁੱਤ। ਓ vinto। ਤੂੰ ਤਾਂ ਅੱਧ ਵਿਚਾਲੇ ਤੇ ਆ ਗਿਆ, ਉਹ ਧੀਰੀ ਭੱਜੀ ਜਾਂਦੀ ਉੱਧਰ ਨੂੰ ਹਜੇ। ਤੂੰ ਗਲਤ ਕੀਤਾ। ਉਹ ਵੀ ਇਹਦੀ ਗਰਾਰੀ ਉੱਪਰ ਜਾ ਕੇ ਨਾ ਉੱਥੇ ਹੀ ਅੜਦੀ ਆ ਰੋਜ਼ ਹੀ, ਇੱਕੇ ਗੱਡੀ ਪਰ ਆ। ਦੇਖੋ, ਉੱਥੇ ਹੀ ਜਾਣਾ ਇਹਨੇ ਟਿਕਾਣੇ ਪਰ ਐਨ। ਇਹਨੂੰ ਪਤਾ ਕਿੱਥੇ ਪਈ ਆ ਉਹ। ਕਿਹੜੀ? ਆ ਦੇਖ, ਚੱਕ ਲਈ। ਹੁਣ ਅਸੀਂ ਉੱਪਰ ਆਏ ਹੋਏ ਆ ਸਮਾਨ ਲੈਣ ਘਰ ਦਾ। ਨਹੀਂ ਨਾ। ਦਿਖਾ ਪਹਿਲਾਂ, ਲੈ ਤਾਂ ਲਈ। ਕਿਆ ਹੈ, ਕਿਆ ਇਹ? ਟਰੱਕ ਆ ਇਹ।
ਹਾਂ? ਲੈ ਲਵਾਂ? ਲੈ ਲਵਾਂ? ਲੈ ਲਵਾਂ? ਲੈ ਲਵਾਂ? ਚੱਲ ਲੈ ਲਾ। ਲੈ ਲਾ। ਬੱਸ ਕਰ, ਬੱਸ ਕਰ, ਤੋੜ ਨਾ ਦੇਈਂ ਇਹਨੂੰ ਹੁਣ। ਉੱਦਾਂ ਲਾਇਆ ਉਹਨਾਂ ਨੇ ਦਿਖਾਉਣ ਵਾਸਤੇ ਇਹ। ਦੇਖ ਲੈ ਕਿੰਨੀਆਂ ਫੀਲਿੰਗਾਂ ਲੈਂਦਾ ਉੱਪਰ ਚੜ੍ਹ ਚੜ੍ਹ ਕੇ ਉਹਦੇ। ਰਸਮ, ਤੂੰ ਕੀ ਫਿਰਦੀ ਹੁਣ? ਕਿਹੜਾ ਦਿਖਾਈ ਤੇ? ਚੱਲ ਦੇਖਦੇ ਜਾ ਕੇ। ਲੈ ਲਈ, ਦੇਖਦਾ ਪਹਿਲਾਂ ਜਾ ਕੇ ਮੈਂ। ਤੂੰ ਚੱਕ ਦੇ ਵੀ ਉਹ ਚੀਜ਼ ਹੈ ਵੀ ਜਿਹਨੂੰ ਨਾ ਹੀ ਕਰੀਏ ਅਸੀਂ, ਹਾਂ ਨਾ ਕਰੀਏ ਹੀ ਨਾ। ਲੋ ਵੀ ਜੋਬਨ ਨੇ ਹੁਣ ਆਹ ਸਿਲੈਕਟ ਕਰੀ ਹੈ ਕਿ ਆਹ ਲੈਣੀ ਆ ਮੈਂ। ਚੱਲ ਇਹ ਵਧੀਆ ਹੋ ਗਿਆ, ਫਾਇਰ ਤੇ ਤੇ ਉਦਾਂ। ਇਹ 35 ਤੋਂ ਕੱਟ ਕੇ ਲੱਗੀ ਹੋਈ 20 ਯੂਰੋ ਦੀ ਇਹ। ਜਿਹੜੀ ਦੂਜੀ ਸੀ ਉਹ ਹੈਗੀ ਤੀ 44 ਯੂਰੋ ਦੀ। ਇਹ ਪਰ ਫਾਇਰ ਤਾਂ ਸੀਗਾ ਹੈਲੀਕਾਪਟਰ ਜਾ। ਹਾਂ, ਦਿਖਾ ਤੇ। ਸੁਪਨੇ ਹਰੇ ਚਿਹਰਿਆਂ ਦਾ ਉੱਚਾ ਹੋ ਮੱਛੀਆਂ ਤਾਂ ਐਂ ਲੱਗਦੇ ਆ ਜੂੰਦੇ ਰੱਖੀਆਂ ਵੀ ਹੁੰਦੀਆਂ। ਕਿਆ ਕਰਦਾ? ਹਾਂ, ਲਾਈਟਾਂ ਮਾਰਦਾ। ਚੱਲੂਗਾ ਪੁੱਤ, ਘਰ ਜਾ ਕੇ ਖੋਲੂੰਗੇ, ਫਿਰ ਚਲਾਉਂਗੇ। ਹੈਂ? ਬਸ, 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 ਬਸ। ਸੈੱਲ ਹੈਗੇ ਆਪਣੇ ਕੋਲ।
ਇੰਡੀਆ ਚਲੇ ਜਾਊਗਾ ਫਿਰ। ਇੰਡੀਆ ਚਲੇ ਜਾਊਂਗੀ।
ਚੱਲ ਵੀ ਮਰਸਡੀ ਵਾਲਿਆ, ਉਹ ਮਾਸੀ ਵਾਲਿਆ। ਇੱਕ ਬੰਦੇ ਨੂੰ ਨਾ ਮਰਸਡੀ ਨਹੀਂ ਤਾਂ ਕਹਿਣਾ, ਤਾਂ ਮਾਸੀ ਵਾਲੇ ਕਹਿੰਦਾ, ਚੱਲ ਮਾਸੀ ਵਾਲਿਆ। ਪਹਿਲਾਂ ਆਹ ਖੋਲ, ਆਹ ਸੌਖਾ ਖੁੱਲ ਜਾਣਾ ਆਹ। ਕਿਆ ਰੰਗ ਹੈ? ਉੱਥੇ ਬੈਠ, ਉੱਥੇ ਬੈਠ। ਉਹ ਬਣਾ। ਉਹ ਨਹੀਂ ਤੋੜਦਾ ਗੁਰੂ ਜੀ। ਹੁਣ ਆਹ ਉਹਨੂੰ ਸੋਫੇ ਸੂਫੇ ਤੇ ਨਾ ਲਾ ਦੇ ਰੰਗ ਇਹ ਜੇ। ਲਾਉਂਗਾ ਨਹੀਂ, ਕੰਧ ਤੇ ਲਾ ਦੇਣੇ ਫਿਰ ਮੈਂ। ਓਕੇ।
ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ।
ਇਹ ਤਾਂ ਇਕੱਠੇ ਨਾਲ ਆ ਨਾ, ਚਲੋ ਇਹ ਜੁੜੇ ਹੋਏ ਆ। ਲਿਆ ਕੋਈ ਜਿਹਨਾਂ ਨਾਲ ਕਰਨਾ ਹੈ। ਆਹ ਰੰਗ ਆ ਪੁੱਤ, ਪੈਨਸਲ ਨਾਲ ਹੋਣੇ ਕਿਸੇ ਨਾਲ, ਰੰਗ ਬੁਰਸ਼ ਨਾਲ ਹੋਣੇ ਆ ਇਹ।
ਨਹੀਂ ਪਾਪਾ, ਥੱਲੇ ਦੇਖੋ।
ਹਾਂ, ਹੱਥ ਨਾਲ ਨਹੀਂ ਕਰ ਸਕਦੇ ਤੂੰ ਇਹ।
ਹਾਂਜੀ, ਹਾਂਜੀ।
ਆਹ ਲਿਖਿਆ ਉਹਨਾਂ ਨੇ।
Penture.
Pintura gioco.
Pentura gioco.
ਪਹਿਲਾਂ ਇਹ ਪੜ੍ਹਦਾ ਬਾਹਰ। ਹੱਥ ਤਾਂ ਸਾਰੇ ਖਰਾਬ ਹੋ ਗਏ ਤੇਰੇ। ਉਹ ਤਾਂ ਬੁਰਸ਼ ਨਾਲ ਕਰੀਦਾ ਹੁੰਦਾ ਰੰਗ। ਹੱਥ ਨਾਲ ਕਿਹੜਾ ਰੰਗ ਹੁੰਦਾ ਹੁੰਦਾ? ਕੋਈ ਵੀ ਨਹੀਂ।
15 mele.
ਹੈਂ?
15 mele.
ਹਾਂ, ਹੱਥ ਨਾਲ ਬੁਰਸ਼ ਲਿਆਉਂਗਾ, ਬੁਰਸ਼ ਨਾਲ ਕਰ ਲੈ।
ਪਾਪਾ, ਹੱਥ।
ਹੱਥ ਵਾਲੇ ਨਹੀਂ ਹੈਗੇ ਕੁੱਤੀ, ਤੈਨੂੰ ਕਹਿੰਦੀ ਹੈ ਨਾ ਮੈਂ।
ਅੱਜ ਹੱਥ ਨਾਲ ਕਰ ਲੂੰਗਾ, ਬਾਅਦ ਚ ਧੋਊਂਗਾ।
ਮੈਨੂੰ ਲੱਗਦਾ ਨਾ ਤੁਹਾਨੂੰ ਪੰਜਾਬੀ ਸਮਝ ਨਹੀਂ ਲੱਗਦੀ ਹੈਗੀ ਚੰਗੀ ਤਰ੍ਹਾਂ।
ਪਾਪਾ, ਅੱਜ ਤਾਂ ਹੱਥ ਨਾਲ ਕਰ ਲੈਂਦਾ। ਓ ਪਾਪਾ, ਅੱਜ ਹੱਥ ਨਾਲ ਕਰ ਲੂੰਗਾ। ਓ ਪਾਪਾ, ਪਾਪਾ।
ਪਤਾ ਨਹੀਂ ਯਾਰ, ਮੈਨੂੰ ਨਹੀਂ ਪਤਾ।
ਮੈਂ ਅੱਜ ਹੱਥ
ਮੰਮਾ ਨੇ ਕੁੱਟਣਾ ਫਿਰ।
ਨਹੀਂ ਕੁੱਟਣਾ। ਪਾਪਾ, ਖੂਨ ਨਿਕਲਣ ਲੱਗ ਗਿਆ।
ਕਿੰਨਾ ਕੁ ਇਹ? ਸਾਰੇ ਹੱਥ ਨਾਲ ਕਰ ਤਾਂ ਲੈ ਲੈ ਪੁੱਤ ਨਾਲ ਫਿਰ ਇੱਕ।
ਹਾਂ, ਹੈਗਾ ਏ।
ਜੋ ਮੈਂ ਦਿਖਾਈਂ ਪਲੇਨ ਪੁੱਤ। ਉਹ ਲੱਡੂ।
ਇਹਦੇ ਪਿੱਛੋਂ ਨਾ ਗੱਡੀ ਵੜ ਸਕਦੀ ਆ।
ਹੈਂ?
ਦੇਖੋ ਕਿ।
ਹਾਂ।
ਪਾਪਾ।
ਚਲੋ ਆਜੋ, ਰੋਟੀ ਖਾ ਲਓ ਫਿਰ ਹੁਣ। ਚਾਹੀਦਾ। ਮੈਨੂੰ ਨਹੀਂ ਲੱਗਦਾ ਤੁਸੀਂ ਕੱਢ ਦੋਗੇ ਇਹਨਾਂ ਨਾਲ ਅੱਜ ਦਾ ਦਿਨ। ਸ਼ਾਮ ਤੱਕ ਮੈਨੂੰ ਲੱਗਦਾ ਤੁਸੀਂ ਖਿਲਾਰ ਦੇਣਾ ਇਹ। ਦੇਖ ਲਓ, ਇਹਦੇ ਚਾਅ ਦੇ ਵਿੱਚ ਰੋਟੀ ਵੀ ਨਹੀਂ ਖਾਧੀ ਇਹਨੇ।
ਇੱਥੇ ਕੋਈ ਜੁੜਨਾ ਤਾਂ ਨਹੀਂ ਹੈਗਾ।
ਅੱਛਾ। ਲੋ ਵੀ, ਹੁਣ ਲੱਗੇ ਮੈਚ ਖੇਲਣ ਆਪਾਂ। ਜਿਕਣਾ ਤੁਹਾਨੂੰ ਪਤਾ ਹੀ ਆ, ਆਪਾਂ ਵੀਕਐਂਡ ਤੇ ਮੈਚ ਲਾਉਂਦੇ ਹੁੰਦੇ ਆ ਬਾਕੀ ਟੀਮਾਂ ਨਾਲ। ਕਈ ਵਾਰ ਜਿੱਤ ਜਾਂਦੇ ਆ, ਕਈ ਵਾਰ ਹਾਰ ਜਾਂਦੇ ਆ। ਤੇ ਅੱਜ ਦੇ ਪਿਛਲੇ ਹੁਣ 2 ਹਫ਼ਤੇ ਹੋ ਗਏ ਸਾਨੂੰ ਲਗਾਤਾਰ ਹਾਰਦਿਆਂ ਨੂੰ। ਅੱਜ ਸਾਨੂੰ ਜਿੱਤਣਾ ਬਹੁਤ ਜ਼ਰੂਰੀ ਹੈ, ਨਹੀਂ ਤੁਹਾਨੂੰ ਪਤਾ ਬਜਟ ਤੇ ਬਾਹਰ ਜਾ ਰਹੀ ਗੱਲਬਾਤ। ਬੰਦੇ ਪੂਰੇ ਐਨ ਗਰਮ ਹੋ ਰਹੇ ਆ, ਵਾਰਮ ਅਪ ਹੋ ਰਹੇ ਆ ਸਾਡੇ, ਐਨ ਬਾਹਾਂ ਬੂਹਾਂ ਘੁਮਾ ਰਹੇ ਆ। ਕਿੱਦਾਂ ਵੀਰ?
ਓ ਭਰਾਵਾ, ਆ ਜਾ।
ਕਿਆ ਹਾਲ ਚਾਲ?
ਇਹ ਕੈਮਰੇ ਹੱਥ 'ਚ ਰਹਿੰਦਾ ਸੀ।
ਹਾਂ। ਹੈਂ? ਤੇ ਆਹ ਆਪਣੀ ਕਿੱਟ ਪਈ ਇੱਧਰ, ਤੇ ਆਹ ਪਿੱਛੂ ਸਿੰਘ ਖੜਾ। ਲੋ ਜੀ, ਮੈਚ ਹਾਰ ਕੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਭਾਈ, feeling Very shit feeling.
very bad. Okay, ਇੱਧਰ ਪ੍ਰੈਕਟਿਸ ਚੱਲ ਰਹੀ ਹੈ ਹੁਣ ਅਗਲੇ ਮੈਚ ਵਾਸਤੇ। ਆਹ ਕੀਪਰ ਸਾਹਿਬ ਐਕਸ਼ਨ ਦੇ ਉਧਰ। ਹਾਂ, ਸਟਾਪ ਕਰਨਾ ਦੇਖਣੇ ਆਪਾਂ ਨੇ।
ਇਹ ਟਰਾਇਲ ਚੱਲ ਰਹੇ ਆ ਇੱਧਰ ਓਪਨਰਾਂ ਦੇ। ਓ ਵੱਜੀ ਤੀ। ਇਹ ਆ। ਸਟਾਰਟ ਹੋਇਆ ਨਹੀਂ ਮੈਚ ਅਜੇ? ਮੈਚ ਹੋ ਗਿਆ ਸਟਾਰਟ? 6 ਓਵਰਾਂ ਦਾ ਕਰਾ ਲਓ ਫਿਰ ਜਾਂ ਤਾਂ। ਜੋ ਹੁਣ ਲਾ ਜਾਂਦੇ ਇੱਧਰ ਨੂੰ। ਲੋ ਜੀ, ਇੱਧਰ ਚੱਲ ਰਹੀ ਹੈ ਤਾਸ਼ ਮਾਰੋ ਮਾਰ।
ਇੱਧਰ ਤੁਸੀਂ ਨਾ ਲਾਈਵ ਹੋ ਗਏ ਹੋ।
ਸਾਡੇ ਕਪਤਾਨ ਸਾਹਿਬ ਹੁਣ ਇੱਥੇ ਆ ਗਏ।
ਯਾਰ ਅੰਪਾਇਰ ਆ ਜਾਓ ਦੋ ਜਣੇ, ਕੀ ਕਰਦੇ?
ਬੈਟ
ਇਹ ਸਪੋਰਟਰਾਂ ਤੋਂ ਬਚ ਗਏ ਬਾਈ।
ਮੇਰੇ ਵੀ ਪੱਤੇ ਦੇਖੇ ਨੇ।
ਦੱਸਦਾ ਹੀ ਆ ਬਸ ਉਂਗਲੀ ਲਾ ਕੇ, ਬੋਲਦਾ ਤਾਂ ਜਮਾਂ ਹੀ ਨਹੀਂ। ਇਹ ਉਂਗਲੀ ਲਾ ਕੇ ਦੱਸਦਾ ਬਈ ਹਾਂ, ਆਹ ਚੱਕ ਵਾ, ਬੋਲਣਾ ਨਹੀਂ ਹੈਗਾ। ਕਿਆ 6 ਲੱਗਿਆ? ਬੱਲੇ ਬੱਲੇ, ਅੱਜ ਤਾਂ ਯਾਰ ਟੀਮਾਂ ਹੀ ਬਹੁਤ ਆਈਆਂ ਹੋਈਆਂ, ਲੇਟ ਹੋ ਗਿਆ ਤਾਂ ਬਹੁਤ ਮੈਚ। ਹੁਣ ਸਾਡਾ ਤਕਰੀਬਨ 1.5-2 ਘੰਟੇ ਬਾਅਦ ਮੈਚ ਆਇਆ ਸਾਡਾ ਅਗਲਾ। ਉਹ ਲਾਉਣਾ ਕਿ ਚੱਲੀਏ? ਬੱਲੇ ਬੱਲੇ, ਰੌਲਾ ਹੀ ਪਈ ਜਾਂਦਾ।